ਕਬਸ ਯਾਰੋ ਹੋ ਗਿਆ ਸੀ ਤਾਂ ਹੁਣ ਗੁਰਦੀਪ ਸਿੰਘ ਸੁੰਦਰ ਸਿੰਘ ਸਿਖਰਾਂ ਦੇ ਵਿੱਚ ਪਹੁੰਚ ਗਏ ਨੇ ਹਮਦਰ ਸਰ ਦੇ ਵਿੱਚ ਅਮਰ ਸਾਹਿਬ ਦੇ ਤਮਾਮ ਅਧਿਕਾਰੀ ਡੀਸੀ ਕੀ ਅਭਿਮਨ ਨੂਰਾਨਾ ਜੀ ਵਿਜੀਲ ਹਲਮੁਜੀ ਜੀ ਤਮਾਮ ਅਧਿਕਾਰੀ ਜਨਰਲ ਸਲੂਟ ਸਲਾਮੀ ਛਤ

वेलकम मेन मिलेया आदरमान्य मुख्यमंत्री साहब और डीजी साहब दे बड़े क्लियर डायरेक्शंस ने ਤੁਹਾਨੂੰ ਪਤਾ ਹੈ ਕਿ ਗੈਂਗਸਟਰ ਕਲਚਰ ਅਸੀਂ ਖਤਮ ਕਰਨਾ ਹੈ ਡਰੱਗਸ ਖਤਮ ਕਰਨੀਆਂ ਹੈ और ए ड्राइव ਦੇ ਵਿੱਚ ਇਹਨੂੰ ਫਰਸਟ ਦੇ ਕੇ ਰੱਖਣਾ ਜਿਹੜੀ ਪ੍ਰਾਇੋਰਟੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੈ ਕਿ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਪੁਲਿਸ ਦਾ ਸਭ ਤੋਂ ਅਹਿਮ ਜਿਹੜਾ ਸਾਡਾ ਰੋਲ ਹੈ ਔਰ ਸਾਡਾ ਜੋ ਏਮ ਹੈ ਉਹ ਇਹ ਹੈ ਕ੍ਰਾਈਮ ਨੂੰ ਰੋਕਣਾ ਜੇ ਹੋ ਗਿਆ ਤੋ ਉਹਨੂੰ ਡਿਟੈਕਟ ਕਰਨਾ ਉੱਤੇ ਸਖਤ ਪਹਿਰਾ ਅਸੀਂ ਦੇਵਾਂਗੇ ਅੱਜ ਆਫੀਸਰਸ ਨਾਲ ਮੈਂ ਮੀਟਿੰਗ ਕੀਤੀ ਹੈ ਉਹਨਾਂ ਭਾਈਓ ਜੀ ਐਂਡ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਕਰਾਂਗੇ ਇਸ ਜੀ ਕਿਉਂਕਿ ਪੰਜਾਬ ਪੁਲਿਸ ਦਾ ਬੜਾ ਵੱਡਾ ਇਤਿਹਾਸ ਹੈ ਔਰ ਗੁਰੂ ਨਗਰੀ ਦੇ ਵਿੱਚ ਅਸੀਂ ਸਾਰੇ ਲੋਕ ਬਾਹਰੋਂ ਵੀ ਆਉਂਦੇ ਆ ਤੇ ਉਹਦੇ ਵਾਸਤੇ ਜਿਹੜੀ ਬੈਸਟ ਅਰੇਂਜਮੈਂਟਸ ਟ੍ਰੈਫਿਕ ਦੇ ਇਹ ਹੋਰ ਜਿਹੜੀ ਪੁਲਿਸ ਦੀ ਵਿਜ਼ਿਬਿਲਟੀ ਹੈ ਉਹਨੂੰ ਖਾਸ ਧਿਆਨ ਦਿੱਤਾ ਜਾਏਗਾ ਪਬਲਿਕ ਦੀ ਜਿਹੜੀ ਗ੍ਰੀਵੈਂਸਸ ਨੇ ਉਹ ਪਹਿਲਾਂ ਹੀ ਪ੍ਰਾਇੋਰਟੀ ਇੱਕ ਪਬਲਿਕ ਸਰਵੰਟ ਵਾਸਤੇ ਹੁੰਦੀ ਹੈ ਉਹਨੂੰ ਪਹਿਲਾਂ ਹੀ ਅਹਿਮੀਅਤ ਮੈਂ ਦਿੰਦਾ ਰਿਹਾ ਕਿ ਹੁਣ ਫੇਰ ਸਾਡੇ ਆਫਸਰ ਵੀ ਨਾਲ ਇਸ ਗੱਲ ਬਾਰੇ ਬੜੇ ਸੈਂਸਿਟਿਵ ਨੇ ਅੱਜ ਇਹਨਾਂ ਨੂੰ ਇਹੀ ਡਾਇਰੈਕਸ਼ਨਸ ਵੀ ਦਿੱਤੀ ਜਾਏਗੀ ਸਾਰਿਆਂ ਨੂੰ ਕਿ ਅਸੀਂ ਪਬਲਿਕ ਸਰਵੰਟ ਬਣ ਕੇ ਕੰਮ ਕਰਨਾ ਹੈ ਬਦਮਾਸ਼ ਆਦਮੀ ਨੂੰ ਡਰ ਹੋਵੇ ਲਿਸਟਾ ਤੇ ਕਾਨੂੰਨ ਦਾ شریف ਆਦਮੀ ਆਪਣਾ ਦੋਸਤ ਸਮਝੇ ਮਹਿਲਾਵਾਂ ਦੀ ਸਕਿਉਰਟੀ ਹੈ ਉਹ ਉਹਨਾਂ ਦੀਆਂ ਗ੍ਰਿਵੈਂਸਸ ਨੇ ਅੱਜਕੱਲ ਬਹੁਤ ਜ਼ਿਆਦਾ ਔਰਤਾਂ ਰਿਲੇਟਿਡ ਕ੍ਰਾਈਮ ਜਾਂ ਔਰਤਾਂ ਰਿਲੇਟਿਡ ਜਿਹੜੀਆਂ ਵਿੱਚ ਕੰਪਲੇਨੈਂਟ ਔਰਤਾਂ ਨੇ ਕੰਪਲੇਂਟਸ ਆਉਂਦੀਆਂ ਔਰਤ ਜਿਹੜਾ ਸਾਡੀ ਹੈਲਪਲਾਈਨ ਹੈ ਜਾਂ ਹੋਰ ਚੀਜ਼ਾਂ ਨੇ ਉਹਨੂੰ ਵੀ ਅਸੀਂ ਪ੍ਰਾਇੋਰਟਾਈਜ਼ ਕਰਨਾ ਹੈ ਇਸ ਤੋਂ ਇਲਾਵਾ ਵੈਲਫੇਅਰ ਜਿਹੜਾ ਪੁਲਿਸ ਦਾ ਉਹ ऑर्डर्ली रूम या जेडी वे ਸਾਡੀਆਂ ਇੱਕ ਸਿਸਟਮ ਜੀ ਨੇ ਉਹਨਾਂ ਚ ਅਸੀਂ ਬਣਾਵਾਂਗੇ ਸੋ ਦੈਟ ਪੁਲਿਸ ਨਾਲ ਜਿਹੜੇ ਸਾਡੇ ਲੋਅਰ ਲੈਵਲ ਨਾਲ ਸਾਡਾ ਕਨੈਕਟ ਠੀਕ ਰਵੇ ਇਸ ਤੋਂ ਇਲਾਵਾ ਜਿਹੜੇ ਅ ਵਿਜ਼ਿਟ ਮੈਂ ਵੀ ਕਰੂੰਗਾ ਸਾਰੇ ਸੀਨੀਅਰ ਅਫਸਰ ਵੀ ਅਸੀਂ ਥਾਣਿਆਂ ਦਾ ਕਿਉਂਕਿ ਸਾਡੀ ਬੇਸਿਕ ਯੂਨਿਟ ਚੌਕੀ ਆ ਜਾਂ ਥਾਣੇ ਨੇ ਉੱਥੇ ਜਾ ਕੇ ਮੁਲਾਜ਼ਮਾਂ ਨੂੰ ਮਿਲ ਕੇ ਔਨ ਰੋਡ ਤੁਹਾਨੂੰ ਜ਼ਿਆਦਾ ਪੁਲਿਸ ਮਦਦ ਦਿਖੇਗੀ ਜੋ ਸਾਡਾ ਮੇਰਾ ਇੰਡੈਵਰ ਹੈ ਔਰ ਜਿਹੜਾ ਆਮ ਸਟਰੀਟ ਕਰਾਈਮ ਜਿਹਨੂੰ ਕਹਿੰਦੇ ਆ ਉਹਨੂੰ ਅਸੀਂ ਪ੍ਰਾਇਟਾਈਜ਼ ਕਰਕੇ ਉਹਨੂੰ ਅਸੀਂ ਨੱਥ ਪਾਉਣੀ ਹੈ ਔਰ ਵਿੱਚ ਜੋ ਸੱਤ ਸੱਤ ਅਖਣੋ ਲਿਆ ਜਾਏਗਾ ਔਰ ਇਹਦੇ ਵਿੱਚ ਮੈਂ ਸਾਰੀ ਪਬਲਿਕ ਨੂੰ ਵੀ ਤੁਹਾਡੇ ਨਾਲ ਹੀ ਅਪੀਲ ਕਰਦਾ ਕਿ ਪੁਲਿਸ ਤੁਹਾਡੀ ਹਮਦਰ ਦੋਸਤ ਹੈ ਸਾਨੂੰ ਇਨਫੋਰਮੇਸ਼ਨ ਜ਼ਰੂਰ ਦਿਓ ਡਰਗ ਬਾਰੇ ਕਰਾਈਮ ਬਾਰੇ ਜਾਂ ਕੋਈ ਵੀ ਹੈਪਨਿੰਗ ਬਾਰੇ ਕਿਉਂਕਿ ਇਨਫੋਰਮੇਸ਼ਨ ਨਾਲ ਹੀ ਪੁਲਿਸ ਸਿਸਟਮ ਵਰਲਡ-ਓਵਰ ਚੱਲਦਾ ਹੈ ਪਬਲਿਕ ਹੀ ਕੰਮ ਤੇ ਅੱਖਾਂ ਨੇ ਸਾਡੀਆਂ ਉਹਦੇ ਚ ਅਸੀਂ ਉਹਨੂੰ ਆਪਣੇ ਨਾਲ ਲੈ ਕੇ ਕਮਿਊਨਿਟੀ ਨੂੰ ਨਾਲ ਲੈ ਕੇ ਕੰਮ ਕਰਨਾ ਹੈ ਨੇਬਰਹੂਡ ਵਾਚ ਹੈ ਕਿਤੇ ਚੌਕੀਦਾਰ ਰੱਖਣ ਦੀ ਲੋੜ ਹੈ ਹੈ ਚੌਕੀਦਾਰਾਂ ਨਾਲ رابطہ ਹੈ ਜਿਵੇਂ ਆਪਾਂ ਪਹਿਲਾਂ ਫੋਕਲ ਪੁਆਇੰਟ ਦੇ ਵਿੱਚ ਕੀਤਾ ਸੀ ਉਹ ਵੀ ਸਾਰਾ ਰਿਵਿਊ ਕੀਤਾ ਜਾਏਗਾ ਕਿ ਕਿਵੇਂ ਸਾਡੇ ਵਟਸਐਪ ਗਰੁੱਪ ਬਣੇ ਹੋਣ ਸਾਡੀ ਪੈਟਰੋਲਿੰਗ ਪਾਰਟੀ ਨੂੰ ਪੀਸੀਆਰ ਨੂੰ ਚੌਕੀਦਾਰ ਦਾ ਨੰਬਰ ਹੋਵੇ ਜਾਂ ਹੋਰ ਹੋਵੇ ਉਹਨੂੰ ਕਾਇਬਾਇ ਚੈੱਕ ਵੀ ਕਰਨ ਔਰ ਇਸ ਤੋਂ ਇਲਾਵਾ ਜਿਹੜੀਆਂ ਐਸੋਸੀਏਸ਼ਨਸ ਨੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਜਾਏਗੀ ਔਰ ਜੋ ਡਰੱਗਸ ਨੇ ਉਹਨਾਂ ਬਾਰੇ ਜਿਹੜੀ ਪਬਲਿਕ ਦੇ ਵਿੱਚ ਅਵੇਅਰਨੈਸ ਤਾਂ ਹੈ ਹੀ ਹੈ ਇਨਫੋਰਸਮੈਂਟ ਵੀ ਅਸੀਂ ਉਹਦੇ ਤੇ ਪੂਰਾ ਔਰ ਸਪੈਸ਼ਲ ਆਪਰੇਸ਼ਨ ਚਲਾਏ ਜਾਣਗੇ ਸੋ ਥੈਟ ਅਸੀਂ ਇਹ ਜਿਹੜੇ ਦੋ ਸਾਡੀ ਪ੍ਰਾਇਓਰਟੀ ਨੇ ਮਾਨਯੋਗ ਸੀਐਮ ਸਾਹਿਬ ਜੀ ਉਹਨਾਂ ਦੇ ਉੱਤੇ ਅਸੀਂ ਪੂਰਾ ਕਹਿਰਾ